ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ। ਉਮੀਦ ਕਰਦੇ ਹਾਂ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ ਤੇ ਅੱਜ ਦੀ ਖਬਰ ਬੇਹੱਦ ਖਾਸ ਆ ਤੇ ਇਸ ਖਬਰ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ, ਕਿਉਂਕਿ ਕੁਝ ਖਬਰਾਂ ਅਜਿਹੀਆਂ ਹੁੰਦੀਆਂ ਨੇ ਜੋ ਲੋਕਾਂ ਨੂੰ ਸੁਚੇਤ ਰਹਿਣ ਦੇ ਵਾਸਤੇ ਜਿਹੜੇ ਕਿ ਦਿਖਾਈਆਂ ਜਾਂਦੀਆਂ ਨੇ। ਤਾਂ ਇਹ ਖਬਰ ਖਾਸ ਹੈ ਕਿਉਂਕਿ ਅੱਜ ਕੱਲ੍ਹ ਦੇਖਿਆ ਜਾ ਰਿਹਾ ਕਿ ਬਾਹਰ ਨਿਕਲਣ ਦਾ ਸਮਾਂ ਹੀ ਨਹੀਂ ਰਿਹਾ। ਖਾਸ ਕਰਕੇ ਅਸੀਂ ਕੋਈ ਵੀ ਗੋਲਡ ਦੀ ਚੀਜ਼ ਪਾ ਕੇ ਬਾਹਰ ਨਿਕਲਦੇ ਹਾਂ ਤਾਂ ਅੱਜ ਤੋਂ ਬਾਅਦ ਸਾਵਧਾਨ ਹੋ ਜਾਓ, ਕਿਉਂਕਿ ਅੱਜ ਕੱਲ੍ਹ ਦੇਖਿਆ ਜਾ ਰਿਹਾ ਕਿ ਚੋਰੀ ਦੀਆਂ, ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਕਰਨ ਦੇ ਵਾਸਤੇ ਨਵੇਂ ਤੋਂ ਨਵੇਂ ਤਰੀਕੇ ਅਪਣਾਏ ਜਾ ਰਹੇ ਨੇ। ਉੱਥੇ ਹੀ ਇੱਕ ਬੇਬੇ ਜਿਹੜੀ ਕਿ ਜਾਂਦੀ ਹੈ, ਜਿਸ ਨੇ ਕਿ ਸੋਨੇ ਦੇ ਗਹਿਣੇ ਪਾਏ ਹੁੰਦੇ ਨੇ, ਇੱਕ ਮਹਿਲਾ ਆਉਂਦੀ ਹੈ, ਆਪਣੀਆਂ ਗੱਲਾਂ ਦੇ ਵਿੱਚ ਲਗਾ ਲੈਂਦੀ ਹੈ ਤੇ ਉਸ ਨੂੰ ਦੱਸਦੀ ਹੈ ਕਿ ਇੱਕ ਬਾਬਾ ਆ, ਉਹ ਲੋਕਾਂ ਦੇ ਮਸਲੇ ਹੱਲ ਕਰਦਾ, ਘਰ ਦੇ ਦੁੱਖ ਤਕਲੀਫਾਂ ਦੂਰ ਕਰ ਦਿੰਦਾ ਹੈ। ਤਾਂ ਇਸ ਦੇ ਚੱਲਦੇ ਜਦ ਤੱਕ ਉਹ ਪਖੰਡੀ ਆ ਜਾਂਦੇ ਨੇ ਤਾਂ ਫਿਰ ਉਹ ਬਜ਼ੁਰਗ ਵੀ ਇਹਨਾਂ ਦੇ ਗੱਲਾਂ ਦੇ ਵਿੱਚ ਆ ਜਾਂਦੇ ਤੇ ਆਪਣੇ ਘਰ ਦਾ ਹਾਲ ਦੱਸਣ ਬੈਠ ਜਾਂਦੇ ਆ, ਜਿਸ ਤੋਂ ਬਾਅਦ ਇਹ ਢੋਂਗੀ ਉਸਦੇ ਸਾਰੇ ਗਹਿਣੇ ਉਤਰਵਾ ਲੈਂਦੇ ਨੇ ਤੇ ਉਸ ਤੋਂ ਬਾਅਦ ਮੌਕਾ ਦੇਖ ਕੇ ਫਰਾਰ ਹੋ ਗਏ ਅਤੇ ਬਜ਼ੁਰਗ ਇਹ ਦੇਖਦੀ ਹੀ ਰਹਿ ਗਈ। ਇਸ ਨੂੰ ਤਾਂ ਫਿਰ ਪਤਾ ਲੱਗਿਆ ਕਿ ਇਹ ਤਾਂ ਠੱਗੀ ਦਾ ਸ਼ਿਕਾਰ ਹੋ ਗਈ। ਅਣਜਾਣ ਲੋਕਾਂ ਦੇ ਨਾਲ ਗੱਲਬਾਤ ਕਰਨ ਤੋਂ ਪਹਿਲਾਂ ਫਿਰ ਆਹ ਵੀਡੀਓ ਜ਼ਰਾ ਧਿਆਨ ਨਾਲ ਦੇਖ ਲਓ।
ਬਸ ਉਹਨੇ ਜਨਾਨੀ ਨੇ ਮੈਨੂੰ ਕਿਹਾ, ਉਹ ਬੰਦਾ ਇੱਕ ਆਇਆ, ਮੈਨੂੰ ਐਡਰੈਸ ਪੁੱਛਦਾ ਸੀਗਾ ਵੀ ਇਹ ਖੇਤਰ ਪਤਾ ਕਿੱਥੇ ਹੈ। ਮੈਂ ਕਿਹਾ ਵੀ ਇੱਧਰਲੇ ਪਾਸੇ ਹੈਗਾ। ਉਹਦੇ ਜਨਾਨੀ ਇੱਕ ਆ ਗਈ, ਕਹਿੰਦੀ ਬਾਬਾ ਬੜਾ ਪਹੁੰਚਿਆ ਆਇਆ, ਤੁਹਾਨੂੰ ਆਸ਼ੀਰਵਾਦ ਦਿੱਤਾ ਤੇ ਬਹੁਤ ਕੁਛ, ਬਹੁਤ ਸ਼ਾਂਤ, ਸੁੱਖ ਸ਼ਾਂਤੀ ਘਰ 'ਚ ਰਹਿੰਦੀ ਹੈ ਤੇ ਆਪ ਤੁਸੀਂ ਤੈਨੂੰ ਕੱਪੜਾ ਦੇਣਗੇ, ਕੱਪੜਾ ਲੈ ਲਈ। ਤੇ ਮੈਂ ਉਹਦੀ ਗੱਲ 'ਚ ਆ ਕੇ ਮੈਂ ਕਿਹਾ ਤੁਹਾਡੇ ਕੋਲ ਕੋਈ ਹੋਏਗਾ ਕੋਈ। ਉਹਨੇ ਨੂੰ ਮੈਨੂੰ ਉੱਧਰ ਲੈ ਗਿਆ ਪਰੇ, ਉਹ ਲੀਜ਼ਾ ਹੋਟਲ ਕੋਲੇ, ਲੀਜ਼ਾ ਹੋਟਲ ਦੇ ਬਾਹਰ ਬੰਨੇ ਤੇ। ਕਹਿੰਦਾ ਉੱਥੇ ਪਾਸੇ ਤੇ ਹੋ ਕੇ ਤੁਹਾਨੂੰ ਮੈਂ ਆਸ਼ੀਰਵਾਦ ਦੇਣਾ, ਕੱਪੜਾ ਦੇਵਾਂਗਾ, ਕੱਪੜੇ ਤੇ ਆਪਣਾ ਸਮਾਨ ਲਪੇਟ ਲਓ, ਪੈਸੇ ਵੀ ਜਿਹੜੇ ਉਹ ਵੀ ਪਾ ਲਓ ਵਿੱਚ। ਮੈਂ ਪੈਸੇ ਤਾਂ ਪਾਏ ਨਹੀਂ ਗੇ, 20 ਰੁਪਈਏ ਪਾਏ ਸੀਗੇ ਤੇ ਬਾਕੀ ਉਹ ਸਮਾਨ ਮੇਰਾ ਕਹਿੰਦਾ ਤੂੰ ਆਪਦਾ ਕੱਪੜੇ ਲਾਹ ਲਓ, ਮੈਂ ਤਾਂ ਤੂੰ ਬੰਨ੍ਹ ਕੇ ਮੰਦਰ 'ਚ ਰੱਖਦਾ ਜੀ।
ਤੁਸੀਂ ਗਲ 'ਚ ਪਾਇਆ ਸੀ ਕਿਸ ਤਰ੍ਹਾਂ?
ਕੀ ਚੂੜੀ ਹੱਥ 'ਚ ਪਾਈ ਸੀ ਮੈਂ।
ਨਹੀਂ, ਜਿਹੜਾ ਲੈ ਕੇ ਗਿਆ ਸੋਨਾ ਸੀਗਾ?
ਸੋਨਾ ਸੀ ਜੀ।
ਕਿੰਨਾ ਸੋਨਾ ਸੀ?
27 ਗ੍ਰਾਮ ਸੀ ਟੋਟਲ ਸੋਨਾ, 20 ਗ੍ਰਾਮ ਦੀਆਂ ਚੂੜੀ ਸੀ, ਪੂਰੀ ਇੱਕ ਚੂੜੀ ਸੀ ਕੜੇ ਵਾਂਗੂ ਸੀ ਤੇ ਇੱਕ ਸੀਗਾ ਮੁੰਦਰੀ ਸੀ ਮੇਰੀ, ਨਾਂ ਲਿਖਿਆ ਮੇਰਾ ਉੱਤੇ।
ਲਪੇਟਿਆ ਹੋਇਆ ਸੀਗਾ?
ਸੀ ਉਹਨੇ ਰੁਮਾਲ ਦਿੱਤਾ, ਆਪਣਾ ਕੱਪੜਾ ਦਿੱਤਾ, ਇਹਦੇ 'ਚ ਲਪੇਟ ਲਾ।
ਲਪੇਟਣ ਵਾਸਤੇ?
ਹਾਂ।
ਇਹਦੇ ਲਪੇਟ ਕੇ ਰੱਖ।
ਇਹ ਲਪੇਟ ਕੇ ਰੱਖ ਦੇ, ਮੈਂ ਮੰਤਰ ਪੜ੍ਹਨਾ, ਇਹ ਘਰੇ ਜਾ ਕੇ ਰੱਖ ਦੇ, ਘਰ ਸੁੱਖ ਸ਼ਾਂਤੀ ਰਹੇਗੀ, ਘਰ ਜਾ ਕੇ ਪਾ ਲਿਆ ਜੀ।
ਅੱਛਾ ਅੱਛਾ। ਤੇ ਉਹ ਜਨਾਨੀ ਨੇ ਤੁਹਾਡੇ ਕਿਸ ਤਰ੍ਹਾਂ ਲਾਲਚ ਲਾਈ ਰੱਖਿਆ?
ਜਨਾਨੀ ਇਸ ਤਰ੍ਹਾਂ ਲਾਲਚ ਲਾਈ ਰੱਖਿਆ, ਜਨਾਨੀ ਕਹਿੰਦੀ ਬਹੁਤ ਪਹੁੰਚਿਆ ਸੰਤ, ਤੇ ਕਿੱਥੇ ਮਿਲਦੇ ਨੇ, ਮੈਂ ਤਾਂ ਆਪ ਲੈਣਾ ਆਸ਼ੀਰਵਾਦ, ਚਲੋ ਆਪਾਂ ਇਕੱਠੇ ਲੈਣੇ ਚੱਲ ਕੇ ਆਸ਼ੀਰਵਾਦ।
ਕਿੰਨੀ ਦੇਰ ਗੱਲਬਾਤ ਕਰਦੀ ਰਹੀ?
15 ਮਿੰਟ ਕਰਦੀ ਰਹੀ ਗੱਲਬਾਤ।
15 ਮਿੰਟ ਲਾਲਚ ਲਾਈ ਰੱਖਿਆ ਕਿਸ ਤਰ੍ਹਾਂ?
ਲਾਲਚ ਲਾਈ ਰੱਖਿਆ ਮੈਨੂੰ।
ਲਾਲਚ।
ਉਹਨੇ ਦੇ ਵਿੱਚ ਬੰਦਾ ਆ ਲੰਘੀ ਗਿਆ, ਆਈ ਆ, ਮੈਨੂੰ ਨਹੀਂ ਪਤਾ। ਕਹਿੰਦੇ ਉਹ ਬਾਬਾ ਜੀ ਫੇਰ ਆ ਗਏ ਨੇ ਕਹਿੰਦੀ।
ਅੱਛਾ ਅੱਛਾ, ਕਿ ਬਾਬੇ ਦਾ ਆਸ਼ੀਰਵਾਦ ਲਓ ਤੁਸੀਂ ਕਹਿੰਦੇ।
ਆਹ ਕਹਿੰਦੇ ਸੁੱਖ ਸ਼ਾਂਤੀ ਰਹਿੰਦੀ ਹੈ ਫਲਾਣਾ। ਮੈਂ ਕਿਹਾ ਸਾਨੂੰ ਸੁੱਖ ਸ਼ਾਂਤੀ, ਸਾਨੂੰ ਕਿਹੜੀ ਕਮੀ ਕਿਸੇ ਚੀਜ਼ ਦੀ।
ਇਹਦੀ ਜਿਹੜੀ ਤੁਹਾਡੀ ਕਿੰਨੀ ਕੀਮਤ ਸੀਗੀ ਜਿਹੜਾ ਲੈ ਕੇ ਗਿਆ ਹੈ?
ਹਿਸਾਬ ਨਾਲ 27 ਗ੍ਰਾਮ ਸੋਨਾ ਸੀ, 70,000 ਰੁਪਇਆ ਹੋਇਆ 10 ਗ੍ਰਾਮ ਦਾ।
70,000 ਰੁਪਏ ਦਾ। ਕੋਈ ਪੈਸੇ ਵੀ ਸੀਗੇ?
ਨਹੀਂ, ਪੈਸੇ ਨਹੀਂ ਸੀ, ਪੈਸੇ 20 ਰੁਪਈਏ ਸੀ, 20 ਰੁਪਏ ਨੇ ਪਵਾਏ ਸੀ, 20 ਕੁ ਰੁਪਈਏ ਦੇ ਕਹਿੰਦੇ ਇਹਦੇ ਪੈਸੇ ਵੀ ਪਾਉਂਦਾ, 20 ਕੁ ਰੁਪਏ ਕਹਿੰਦੇ ਵੀ ਪਾ ਦੇ।
ਉਹ ਦਿਨ ਦਿਹਾੜੇ ਤੁਹਾਨੂੰ ਬੇਵਕੂਫ ਬਣਾ ਗਿਆ ਉਹ।
ਬੇਵਕੂਫ ਬਣਾ।
ਹੁਣ ਕੀ ਮੰਗ ਹੈ ਤੁਹਾਡੀ ਇਹੋ ਜਿਹੇ?
ਇਹੀ ਮੰਗ ਹੈ ਵੀ ਮੇਰੀ ਚੀਜ਼ਾਂ ਮੈਨੂੰ ਵਾਪਸ ਮਿਲਣੀਆਂ ਚਾਹੀਦੀਆਂ, ਬੰਦੇ ਫੜਚਣੇ ਚਾਹੀਦੇ ਆ।
ਕਾਰਵਾਈ ਹੋਣੀ ਚਾਹੀਦੀ।
ਹਾਂਜੀ।
ਔਰਤ ਪਹਿਲਾਂ ਵੇਖੀ ਸੀ?
ਔਰ ਕਦੇ ਨਹੀਂ ਵੇਖੀ, ਉਹ ਤਾਂ ਆਉਣ ਜਾਣ ਲੰਘੀ ਜਾਂਦੀ ਜਾਈ ਨੇ ਕਿਹਾ ਨਾ ਧਿਆਨ ਕਦੇ ਕੋਈ।
ਤੁਹਾਡੇ ਤਾਂ ਗੱਲਾਂ ਮਾਰਦੀ ਹੋਈ ਕੁੜੀ ਆ ਵੀ ਪਛਾਣਦੇ ਹੋਗੇ ਮਾੜਾ ਮੋਟਾ।
ਹਾਂ, ਮੈਂ ਪਛਾਣ ਲਾਂ, ਉਸੇ ਵੇਲੇ ਪਛਾਣ ਲਾਂਗੇ।
ਹੂੰ ਹੂੰ।
ਬੰਦੇ ਨੂੰ ਪਛਾਣ ਲਾਂਗਾ, ਉਹਨੂੰ ਪਛਾਣ ਲਾਂਗੇ, ਮੇਰੇ ਸਾਹਮਣੇ ਆ ਜਾਣਾ।
ਪਹਿਲਾਂ ਕਦੇ ਨਹੀਂ ਵੇਖੀ ਇੱਥੇ?
ਨਾ।
ਆ ਮੇਰੇ ਕੋਲ ਸਮਾਨ ਲੈਣ ਆਇਆ ਸੀ, ਬ੍ਰੈਡ ਵਗੈਰਾ ਲੈਣ ਆਇਆ ਸੀ।
ਹਾਂ।
ਪਰ ਇਹਨਾਂ ਨੂੰ ਕਿਸੇ ਲੇਡੀਜ਼ ਨੇ ਪਹਿਲਾਂ ਹੀ ਰੋਕ ਲਿਆ। ਉਹ ਬੈਠੇ ਬੈਠੇ ਗੱਲਾਂ ਮਾਰਨ ਲੱਗ ਪਏ ਇਹਨਾਂ ਨਾਲ। ਮੈਨੂੰ ਲੱਗਿਆ ਕੋਈ ਇਹਨਾਂ ਦੇ ਰਿਲੇਟਿਵ ਨੇ, ਜਾਣ ਪਛਾਣ ਦੇ ਨੇ। 15-20 ਮਿੰਟ ਆਂਟੀ ਗੱਲਾਂ ਮਾਰੀ ਆ। ਉੱਥੋਂ ਕੋਈ ਬੰਦਾ ਆਇਆ ਬਾਬਾ ਬਣ ਕੇ, ਉਹਨੇ ਆਂਟੀ ਨੂੰ ਆਸ਼ੀਰਵਾਦ ਦਿੱਤਾ। ਆਂਟੀ ਉਸ ਤੋਂ ਬਾਅਦ ਬਿਲਕੁਲ ਯਾਨੀ ਸੁੰਨ ਹੀ ਹੋ ਗਏ। ਆਂਟੀ ਨੇ ਸਾਰਾ ਸੋਨਾ ਲਾ ਕੇ ਫੜਾਤਾ ਉਹਨਾਂ ਦਾ, ਚੌਂਕ 'ਚ ਫੜਾਇਆ, ਮੇਰੀ ਦੁਕਾਨ ਅੱਗੇ ਨਹੀਂ ਫੜਾਇਆ। ਫਿਰ ਉਸ ਤੋਂ ਬਾਅਦ ਆਂਟੀ ਨੇ ਰੌਲਾ ਪਾਤਾ ਵੀ ਮੇਰਾ ਲੁੱਟੇ ਗਏ, ਲੁੱਟੇ ਗਏ। ਬਾਅਦ 'ਚ ਪਤਾ ਚੱਲਿਆ ਵੀ ਆਂਟੀ ਦਾ ਸੋਨਾ ਲਾ ਕੇ ਲੈ ਗਿਆ ਸਰ।
ਉਹ ਬੰਦੇ ਬੇਵਕੂਫ ਬਣਾ ਕੇ ਦਿਨ ਦਿਹਾੜੇ।
ਬੰਦੇ ਬੇਵਕੂਫ ਬਣਾ ਗਏ ਨੇ।
ਇੱਕ ਔਰਤ ਪਹਿਲਾਂ ਲਾਲਚ ਲਾਈ ਰੱਖਿਆ ਹੁੰਦਾ।
ਇੱਕ ਔਰਤ ਸੀ, ਨਾਲ ਦੋ ਬੰਦੇ ਸੀ, ਇੱਕ ਸਰਦਾਰ ਸੀ, ਇੱਕ ਬਜ਼ੁਰਗ ਸੀ ਕੋਈ 60-65 ਸਾਲ ਦਾ ਹੋਣਾ।
ਬਾਬਾ ਬਣ ਕੇ ਇਹ ਕੰਮ ਕੀਤਾ।
ਬਾਬਾ ਬਣ ਕੇ ਆਇਆ ਜੀ, ਹਾਂਜੀ।
ਦਿਨ ਦਿਹਾੜੇ।
ਹਾਂ, ਬਿਲਕੁਲ ਬਿਲਕੁਲ, ਯਾਨੀ 3 ਕੁ ਲੱਖ ਦਾ ਨੁਕਸਾਨ ਹੋਇਆ ਹੈ। ਥਾਣੇ ਰਿਪੋਰਟ ਲਿਖਾਤੀ ਇਹਨਾਂ ਨੇ। ਹੁਣ ਪੁਲਿਸ ਵੇਖੋ ਕੀ ਕਾਰਵਾਈ ਕਰਦੀ ਹੈ। ਫਿਰੋਜ਼ਪੁਰ ਦਾ ਬਹੁਤ ਬੁਰਾ ਹਾਲ ਹੈ ਆਪਣੇ ਦਾ, ਲੁੱਟਾਂ ਖੋਹਾਂ, ਚੋਰੀਆਂ, ਡਕੈਤੀਆਂ ਆਮ ਹੋ ਗਈਆਂ ਨੇ।
ਹੁਣ ਨਵੇਂ ਤਰੀਕੇ ਹੋ ਗਏ ਨੇ।
ਪ੍ਰਸ਼ਾਸਨ ਆਪਣਾ ਸੁੱਤਾ ਹੀ ਪਿਆ ਸਮਝ ਲਓ।
ਹੁਣ ਨਵੇਂ ਤਰੀਕੇ ਆ ਗਏ ਨੇ ਲੋਕਾਂ ਨੂੰ।
ਹਾਂ, ਨਵੇਂ ਤਰੀਕੇ ਆ ਗਏ ਨੇ। ਜੇ ਮੀਡੀਆ ਨਾ ਹੋਵੇ ਤੇ ਬੇੜਾ ਗਰਕ ਹੋ ਜਾਏ, ਪਤਾ ਨਹੀਂ ਚੱਲੇ ਵੀ ਕਿਹਦੇ ਨਾਲ ਕੀ ਠੱਗੀ ਹੋ ਰਹੀ ਹੈ। ਮੈਂ ਕਹਿੰਦਾ ਵੀ ਕੋਈ ਠੱਲ ਪੈਣੀ ਚਾਹੀਦੀ ਹੈ। ਪੁਲਿਸ ਚਾਹਵੇ ਤਾਂ ਕੀ ਨਹੀਂ ਕਰ ਸਕਦੀ। ਵੀ ਆਮ ਨੋਰਮਲ ਗੱਲ ਹੋ ਗਈਆਂ ਨੇ ਜਿਹੜੇ ਲੁੱਟਾਂ ਖੋਹਾਂ ਅੱਜ ਕੱਲ੍ਹ।
ਉੱਥੇ ਹੀ ਦੁਕਾਨਦਾਰਾਂ ਨੇ ਵੀ ਇਹੀ ਗੱਲ ਕਹੀ ਹੈ ਕਿ ਇਹ ਜਿਹੜਾ ਇੱਕ ਗਿਰੋਹ ਬਣਿਆ ਹੋਇਆ ਜੋ ਕਿ ਆਏ ਦਿਨ ਲੋਕਾਂ ਨੂੰ ਠੱਗੀ ਦਾ ਸ਼ਿਕਾਰ ਬਣਾ ਰਹੇ ਨੇ, ਤਾਂ ਲੋਕ ਸੁਚੇਤ ਹੋ ਜਾਣ। ਜੇਕਰ ਤੁਹਾਨੂੰ ਕੋਈ ਰਸਤੇ ਦੇ ਵਿੱਚ ਅਣਜਾਣ ਵਿਅਕਤੀ ਮਿਲਦਾ ਤਾਂ ਉਸ ਦੇ ਨਾਲ ਗੱਲਬਾਤ ਕਰਨ ਤੋਂ ਗੁਰੇਜ਼ ਕਰੋ, ਕਿਉਂਕਿ ਉਹ ਜਿਹੜੇ ਕਿ ਲੋਕ ਨੇ ਤੁਹਾਨੂੰ ਠੱਗੀ ਦਾ ਸ਼ਿਕਾਰ ਬਣਾ ਸਕਦੇ ਨੇ। Bureau report, Chankata news.